ਬ੍ਰਹਮ ਗਿਆਨੀ ਕੈ ਏਕੈ ਰੰਗ। ਜਿਹੜਾ ਉਸ ਬ੍ਰਹਮ ਨਾਲ ਸਾਂਝ ਪਾ ਲੈਂਦਾ ਹੈ, ਇੱਕ ਓਅੰਕਾਰ ਦੇ ਰੰਗ ਵਿੱਚ ਰੰਗਿਆ ਰਹਿੰਦਾ ਹੈ ਜੀ ਉਹ। ਅਕਸਰ ਲੋਕ ਈਰਖਾ ਵਿੱਚ ਰੰਗੇ ਜਾਂਦੇ ਨੇ, ਅਕਸਰ ਲੋਕ ਵਿਸ਼ੇ ਵਿਕਾਰਾਂ ਦੇ ਰੰਗ ਵਿੱਚ ਰੰਗੇ ਜਾਂਦੇ ਨੇ, ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਦੱਸੋ, ਰੰਗ ਪੱਕਾ ਹੈ? ਕੱਚਾ ਰੰਗ ਕੁਸੰਭ ਕਾ, ਕੱਚਾ ਰੰਗ ਕੁਸੰਭ ਕਾ, ਕੱਚਾ। ਥੋੜੜਿਆਂ ਦਿਨ ਚਾਰ, ਥੋੜੜਿਆਂ ਦਿਨ ਚਾਰ। ਥੋੜੜਿਆਂ ਦਿਨ ਚਾਰ ਜੀਉ, ਥੋੜੜਿਆਂ ਦਿਨ ਚਾਰ ਜੀਉ। ਕੁਸੰਭ ਦਾ ਰੰਗ ਕੱਚਾ ਹੁੰਦਾ ਹੈ ਜੀ। ਕੁਸੰਭ ਦਾ ਜਿਹੜਾ ਫੁੱਲ ਹੈ ਨਾ, ਉਹਦਾ ਰੰਗ ਕੱਚਾ ਹੁੰਦਾ ਹੈ, ਥੋੜ੍ਹਾ ਚਿਰ ਰਹਿੰਦਾ, ਭਾਵ ਚਾਰ ਕੁ ਦਿਨ ਦੀ ਖੇਡ ਹੈ ਉਹਦੀ। ਇਸੇ ਤਰ੍ਹਾਂ ਜਿਹੜੇ ਵਿਸ਼ੇ ਵਿਕਾਰਾਂ ਦਾ, ਮਾਇਆ ਦਾ ਰੰਗ ਹੈ, ਇਹ ਵੀ ਕੋਈ ਬਹੁਤਾ ਸਮਾਂ ਨਹੀਂ ਰਹਿੰਦਾ। ਕਿਉਂਕਿ ਬਿਨ ਨਾਵੈ ਬ੍ਰਹਮ ਭੁੱਲੀਆਂ, ਬਿਨ ਨਾਵੈ ਪ੍ਰਭ ਭੁੱਲੀਆਂ। ਠੱਗ ਮੁਠੀ ਕੂੜਿਆਰ ਜੀਉ, ਠੱਗ ਮੁਠੀ ਕੂੜਿਆਰ ਜੀਉ। ਕਿਉਂਕਿ ਵਿਸ਼ੇ ਵਿਕਾਰਾਂ ਵਿੱਚ ਪੈ ਕੇ ਨਾ, ਇਹ ਜੀਵ ਇਸਤਰੀ ਪ੍ਰਭੂ ਦੇ ਨਾਮ ਤੋਂ ਖੁੰਝ ਕੇ ਇਹ ਕੱਚੇ ਰੰਗ ਦੇ ਭੁਲੇਖੇ ਵਿੱਚ ਪੈ ਗਈ, ਇਹ ਕੁਰਾਹੇ ਪੈ ਜਾਂਦੀ ਹੈ, ਠੱਗੀ ਜਾਂਦੀ ਹੈ, ਲੁੱਟੀ ਜਾਂਦੀ ਹੈ ਜੀ। ਇਸੇ ਕਰਕੇ ਸਤਿਗੁਰੂ ਜੀ ਕਹਿੰਦੇ ਨੇ, ਭਾਈ ਜਿਹੜਾ ਖੁਦ ਗੁਰਬਾਣੀ ਬਣ ਗਿਆ, ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀ ਹੈ, ਪਰਮਾਤਮਾ ਦਾ ਰੂਪ ਬਣ ਗਿਆ, ਬ੍ਰਹਮ ਗਿਆਨੀ ਕੈ ਏਕੈ ਰੰਗ। ਉਹ ਤੇ ਇੱਕ ਓਅੰਕਾਰ ਦੇ ਰੰਗ ਵਿੱਚ ਰੰਗਿਆ ਰਹਿੰਦਾ ਹੈ ਜੀ, ਪਰਮਾਤਮਾ ਦੇ ਨਾਮ ਦੇ ਰੰਗ ਵਿੱਚ ਰੰਗਿਆ ਰਹਿੰਦਾ ਹੈ। ਬ੍ਰਹਮ ਗਿਆਨੀ ਕੈ ਵਸੈ ਪ੍ਰਭ ਸੰਗ। ਤੇ ਸਤਿਗੁਰੂ ਜੀ ਕਹਿੰਦੇ, ਬ੍ਰਹਮ ਗਿਆਨੀ ਦੇ ਨਾਲ ਹਰ ਸਮੇਂ ਪਰਮਾਤਮਾ ਵਸਦਾ ਹੈ। ਹੁਣ ਕਈਆਂ ਦਾ ਸਵਾਲ ਹੈ ਕਿ ਸਾਡੇ ਵਿੱਚ ਨਹੀਂ ਵਸਦਾ? ਅਸੀਂ ਵੀ ਸਾਰੇ ਪਰਮਾਤਮਾ ਦੇ ਬੱਚੇ ਹਾਂ, ਸਾਡੇ ਵਿੱਚ ਪਰਮਾਤਮਾ ਨਹੀਂ ਵਸਦਾ ਭਾਈ? ਭਗਤਾਂ ਵਿੱਚ, ਰੱਬ ਦੇ ਪਿਆਰਿਆਂ ਵਿੱਚ ਬ੍ਰਹਮ ਗਿਆਨੀ ਇਹ ਨਾਮ ਨੇ, ਇਹਨਾਂ ਵਿੱਚ ਪਰਮਾਤਮਾ ਜ਼ਿਆਦਾ ਵਸਦਾ ਹੈ। ਉਹ ਨਹੀਂ ਭਾਈ, ਇਹ ਗੱਲ ਨਹੀਂ।
ਜਿਹੜੇ ਪ੍ਰਭੂ ਨਾਲ ਸਾਂਝ ਹੀ ਨਹੀਂ ਪਾਉਂਦੇ, ਜਿਹੜੇ ਰੱਬ ਨੂੰ ਪਿਆਰ ਹੀ ਨਹੀਂ ਕਰਦੇ, ਜਿਹੜੇ ਰੱਬ ਨੂੰ ਮੰਨਦੇ ਹੀ ਨਹੀਂ, ਜਿਹੜੇ ਗੁਰੂ ਨੂੰ ਮੰਨਦੇ ਹੀ ਨਹੀਂ, ਜਿਹੜੇ ਕਦੇ ਸ਼ਰਨ ਵਿੱਚ ਆਉਂਦੇ ਹੀ ਨਹੀਂ, ਜਿਹੜੇ ਵਿਸ਼ੇ ਵਿਕਾਰਾਂ ਵਿੱਚ ਖਚਤ ਹੋ ਗਏ, ਜਿਨ੍ਹਾਂ ਦਾ ਗੁਰੂ ਵੱਲ ਮੂੰਹ ਹੀ ਨਹੀਂ ਕਦੇ ਹੋਇਆ। ਮਨਮੁਖ ਲੋਕ ਸਮਝਾਈਏ, ਕਦੋਂ ਸਮਝਾਇਆ ਜਾਏ? ਤੇ ਉਹ ਕਹਿੰਦੇ ਸਾਡੇ ਅੰਗ ਸੰਗ ਵੀ ਤੇ ਹੈ। ਨਹੀਂ ਭਾਈ, ਕਿਉਂਕਿ ਜਿਹੜਾ ਬ੍ਰਹਮ ਗਿਆਨੀ ਆ, ਉਹਦੇ ਨਾਲ ਸਦਾ ਸਾਂਝ ਪਾ ਕੇ ਰੱਖਦਾ ਹੈ। ਸਤਿਗੁਰੂ ਜੀ ਕਹਿੰਦੇ, ਠੀਕ ਹੈ, ਸਭ ਜੀ ਤੇਰੇ ਦਿਆਲਾ, ਸਾਰੇ ਜੀਵ ਪ੍ਰਮਾਤਮਾ ਦੇ ਨੇ, ਪਰ ਇਹ ਵੀ ਸੱਚ ਹੈ, ਆਪਣੇ ਭਗਤ ਕਰੈ ਪ੍ਰਤਪਾਲਾ, ਆਪਣੇ ਭਗਤ ਕਰੈ ਪ੍ਰਤਪਾਲਾ। ਆਪਣੇ ਭਗਤ ਕਰੈ ਪ੍ਰਤਪਾਲਾ, ਆਪਣੇ ਭਗਤ ਕਰੈ ਪ੍ਰਤਪਾਲਾ। ਭਾਈ ਸਵੈ ਕਿਰਪਾ, ਵਾਹਿਗੁਰੂ ਜੀ ਦੀ ਕਿਰਪਾ ਵੀ ਤੇ ਕੋਈ ਚੀਜ਼ ਹੈ। ਕਿਰਪਾ ਦੇ ਪਾਤਰ ਅਸੀਂ ਬਣਾਂਗੇ, ਸਾਡਾ ਉੱਦਮ ਹੋਏਗਾ। ਅਸੀਂ ਤੇ ਗੁਆਚੇ ਰਹੇ, ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ, ਪਤਾ ਹੀ ਨਹੀਂ ਲੱਗਿਆ ਕਦੋਂ ਆ ਕੇ ਘੇਰਾ ਪਾ ਲਿਆ ਬੁਢੇਪੇ ਨੇ। ਤੇ ਅਸੀਂ ਕਹਿੰਦੇ ਆ ਸਾਡੇ ਅੰਗ ਸੰਗ ਕਿਉਂ ਨਹੀਂ ਭਾਈ? ਇਹ ਤੇ ਭਾਈ ਜਿਹੜੇ ਬ੍ਰਹਮ ਗਿਆਨੀ ਬ੍ਰਹਮ ਦਾ ਰੂਪ ਬਣ ਜਾਂਦੇ ਨੇ, ਦੁਕਾਲੰ ਪ੍ਰਣਾਸੀ ਦਇਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਵਿਭੂਤੇ, ਉਹ ਕਹਿ ਸਕਦੇ ਨੇ। ਹੁਣ ਇੱਕ ਪਾਸੇ ਸਤ ਸੰਤੋਖ ਦਇਆ ਧਰਮ ਉਦਮ ਹੈ, ਇੱਕ ਪਾਸੇ ਮਾੜਾ ਪ੍ਰਭਾਵ ਹੈ, ਜਿਹਨੇ ਮਾੜੇ ਪ੍ਰਭਾਵ ਨਾਲ ਹੀ ਸਾਂਝ ਪਾਈ ਹੋਈ ਹੈ ਭਾਈ ਵਿਸ਼ੇ ਵਿਕਾਰਾਂ ਦੇ, ਉੱਥੇ ਕਿੱਥੇ ਪਰਮਾਤਮਾ ਹੈ? ਉਹ ਤੇ ਉਜਾੜ ਹੈ, ਉੱਥੇ ਪਰਮਾਤਮਾ ਨਹੀਂ ਹੈ। ਇਸੇ ਕਰਕੇ ਮਹਾਰਾਜ ਕਹਿੰਦੇ, ਬ੍ਰਹਮ ਗਿਆਨੀ ਕੈ ਵਸੈ ਪ੍ਰਭ ਸੰਗ। ਬ੍ਰਹਮ ਗਿਆਨੀ ਦੇ ਨਾਲ ਹਰ ਸਮੇਂ ਪਰਮਾਤਮਾ ਵਸਦਾ ਹੈ, ਕਿਉਂਕਿ ਬ੍ਰਹਮ ਗਿਆਨੀ ਕੈ ਨਾਮ ਆਧਾਰ। ਆਧਾਰ ਹੁੰਦਾ ਜੀ ਟੇਕ। ਨਾਮ ਤੋਂ ਬਿਨਾਂ ਤਾਂ ਰਹਿ ਹੀ ਨਹੀਂ ਸਕਦਾ। ਜਿਉ ਮਛਲੀ ਬਿਨ ਪਾਣੀਐ, ਕਿਉ ਜੀਵਨ ਪਾਵੈ? ਬੂੰਦ ਬਿਹੂਣਾ ਚਾਤ੍ਰਿਕੋ, ਕਿਉ ਕਰ ਤ੍ਰਿਪਤਾਵੈ? ਨਾਦ ਪੁਰੰ ਕਹਿ ਬੇਦਿਆ, ਸਨਮੁਖ ਉਠ ਧਾਵੈ। ਭਵਰ ਲੋਭੀ ਕੁਸਮ ਬਾਸ ਕਾ, ਮਿਲੇ ਆਪ ਬੰਧਾਵੈ। ਨਾਮ ਬਿਨਾ ਕਿੱਥੇ ਬ੍ਰਹਮ ਗਿਆਨੀ ਰਹਿ ਸਕਦਾ ਹੈ? ਤਿਉ ਸੰਤ ਜਨਾ ਹਰ ਪ੍ਰੀਤ ਹੈ, ਤਿਉ ਸੰਤ ਜਨਾ ਹਰ ਪ੍ਰੀਤ ਹੈ। ਦੇਖ ਦਰਸ ਅਘਾਵੈ, ਦੇਖ ਦਰਸ ਅਘਾਵੈ।
ਬ੍ਰਹਮ ਗਿਆਨੀ ਕੈ ਨਾਮ ਆਧਾਰ। ਦੇਖੋ ਜੀ, ਬ੍ਰਹਮ ਗਿਆਨੀ ਦਾ ਨਾ ਜਿਹੜਾ ਧਿਆਨ ਹੈ, ਉਹ ਬ੍ਰਹਮ ਵਿੱਚ ਹੈ, ਅਕਾਲ ਪੁਰਖ ਵਾਹਿਗੁਰੂ ਜੀ ਵਿੱਚ ਹੈ। ਬ੍ਰਹਮ ਦਾ ਗਿਆਨ ਹੋਇਆਂ ਹੀ ਫਿਰ ਸ਼ਬਦ ਨਾਲ, ਵਿਵੇਕ ਨਾਲ ਸਾਂਝ ਪੈਣ ਕਰਕੇ ਉਹਦੀ ਟੇਕ ਹੈ ਜਿਹੜੀ, ਉਹ ਨਾਮ ਬਣ ਜਾਂਦੀ ਹੈ, ਉਹਦਾ ਸਾਥੀ ਨਾਮ ਬਣ ਜਾਂਦਾ ਹੈ। ਉਹ ਤੇ ਨਾਮ ਤੋਂ ਬਿਨਾਂ ਰਹਿ ਹੀ ਨਹੀਂ ਸਕਦਾ। ਬ੍ਰਹਮ ਗਿਆਨੀ ਕੈ ਨਾਮ ਆਧਾਰ, ਬ੍ਰਹਮ ਗਿਆਨੀ ਕੈ ਨਾਮ ਪਰਵਾਰ। ਹੁਣ ਬਾਹਰੀ ਪਰਿਵਾਰ ਛੱਡ ਦਈਏ, ਪਾਤਸ਼ਾਹ ਸਾਨੂੰ ਇੱਧਰ ਨਹੀਂ ਤੋਰਦੇ ਵੀ ਜੰਗਲਾਂ ਵਿੱਚ ਚੱਲ ਜਾਓ ਭਾਈ। ਇੱਕ ਪਰਿਵਾਰ ਬਾਹਰੀ ਹੈ, ਰਿਸਪੌਂਸਿਬਿਲਟੀ ਨਿਭਾਉਣੀ ਹੈ, ਜ਼ਿੰਮੇਵਾਰੀ ਨਿਭਾਉਣੀ ਹੈ। ਜਿਹੜੀ ਸਾਡੇ ਅੰਦਰ ਦੀ ਸਟੇਟ ਆਫ ਮਾਈਂਡ ਹੈ, ਅੰਦਰਲਾ ਜੀਵਨ ਹੈ, ਉਹਦੇ ਵਿੱਚ ਨਾਮ ਹੀ ਸਾਥੀ ਬਣਦਾ ਹੈ ਜੀ। ਉੱਥੇ ਕਾਮ ਦਾ ਮਾੜਾ ਪ੍ਰਭਾਵ ਸਾਥੀ ਨਹੀਂ ਬਣਦਾ। ਉੱਥੇ ਕਿਸੇ ਵੀ ਵਿਸ਼ੇ ਵਿਕਾਰ ਨੇ ਸਾਥੀ ਨਹੀਂ ਬਣਨਾ, ਉੱਥੇ ਨਾਮ ਹੀ ਸਾਥੀ ਬਣਦਾ ਹੈ। ਇਸੇ ਕਰਕੇ ਰੱਬ ਦੇ ਪਿਆਰੇ ਦਾ ਨਾਮ ਹੀ ਪਰਿਵਾਰ ਹੈ। ਕਿਉਂ? ਕਿਉਂਕਿ ਉਹਨੇ ਆਪਣਾ ਸਾਰਾ ਪਰਿਵਾਰ, ਗਿਆਨ ਇੰਦਰੇ, ਕਰਮ ਇੰਦਰੇ, ਉਹਨੇ ਸਾਰਾ ਪਰਿਵਾਰ ਮਹਾਰਾਜ ਦੇ ਚਰਨਾਂ ਵਿੱਚ ਰੱਖਤਾ, ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਰੱਖਤਾ, ਗੁਰੂ ਨੂੰ ਸੌਂਪ ਦਿੱਤਾ ਹੈ। ਇਸੇ ਕਰਕੇ ਬ੍ਰਹਮ ਗਿਆਨੀ ਕੈ ਨਾਮ ਪਰਵਾਰ, ਉਹਦਾ ਨਾਮ ਹੀ ਪਰਿਵਾਰ ਬਣ ਜਾਂਦਾ। ਉਹਦੇ ਵਾਸਤੇ ਨਾਮ ਹੀ ਪਰਿਵਾਰ ਹੈ, ਕਿਉਂਕਿ ਉਹਦੇ ਰੋਮ ਰੋਮ ਵਿੱਚ ਨਾਮ ਹੈ, ਨਾਮ ਹੀ ਉਹਦਾ ਪਰਿਵਾਰ ਹੈ। ਅਕਾਲ ਪੁਰਖ ਵਾਹਿਗੁਰੂ ਜੀ ਸੱਚਾ ਨਾਮ ਉਹਦੀ ਟੇਕ ਹੈ। ਦੀਨ ਦਿਆਲ ਭਰੋਸੇ ਤੇਰੇ, ਸਭ ਪਰਿਵਾਰ ਚੜ੍ਹਾਇਆ ਬੇੜੇ। ਇਸੇ ਕਰਕੇ ਬ੍ਰਹਮ ਗਿਆਨੀ ਕੈ ਨਾਮ ਪਰਿਵਾਰ। ਫਿਰ ਜਦੋਂ ਪਰਿਵਾਰ ਹੀ ਨਾਮ ਬਣ ਗਿਆ, ਫਿਰ ਉਹ ਮਾਇਆ ਦੀ ਨਿੰਦਰ ਵਿੱਚ ਨਹੀਂ ਸੌਂਦਾ ਭਾਈ। ਬ੍ਰਹਮ ਗਿਆਨੀ ਸਦਾ ਸਦ ਜਾਗਤ। ਹੁਣ ਮਤਲਬ ਵੀ ਰਾਤ ਨੂੰ ਸਾਰੀ ਰਾਤ ਜਾਂ ਸਾਰਾ ਦਿਨ ਜਾਗਣਾ, ਵੀ ਕਦੇ ਸੌਣਾ ਹੀ ਨਹੀਂ। ਨਹੀਂ ਭਾਈ, ਬ੍ਰਹਮ ਗਿਆਨੀ ਸਦਾ ਸਦ ਜਾਗਤ, ਭਾਵ ਉਹ ਹੋਸ਼ ਵਿੱਚ ਹੈ ਸਦਾ, ਬੇਹੋਸ਼ ਨਹੀਂ ਹੈ, ਅਗਿਆਨਤਾ ਦੀ ਨੀਂਦਰ ਵਿੱਚ ਸੁੱਤਾ ਨਹੀਂ ਕਦੇ, ਕਿਉਂਕਿ ਗਿਆਨ ਹੀ ਉਹਦੀ ਖੁਰਾਕ ਹੈ, ਨਾਮ ਹੀ ਉਹਦੀ ਖੁਰਾਕ ਹੈ। ਜਿਹੜੀ ਗੁਣਾਂ ਵਾਲੀ ਭਗਤੀ ਹੈ ਨਾ, ਗੁਣਾਂ ਵਾਲੀ ਭਗਤੀ ਵੱਲੋਂ ਹਮੇਸ਼ਾ ਚੜ੍ਹਦੀ ਕਲਾ, ਕਦੇ ਅਵੇਸਲਾ ਨਹੀਂ ਹੁੰਦਾ ਜੀ। ਇਸ ਕਰਕੇ ਬ੍ਰਹਮ ਗਿਆਨੀ ਸਦਾ ਸਦ ਜਾਗਤ, ਉਹ ਸਦਾ ਜਾਗਿਆ ਰਹਿੰਦਾ ਹੈ।
ਭਿੰਨੀ ਰੈਣੜੀਏ ਚਮਕਨ ਤਾਰੇ, ਜਾਗੈ ਸੰਤ ਜਨਾ ਮੇਰੇ ਰਾਮ ਪਿਆਰੇ। ਰਾਮ ਪਿਆਰੇ ਸਦਾ ਜਾਗੈ, ਰਾਮ ਪਿਆਰੇ ਸਦਾ ਜਾਗੈ। ਰਾਮ ਪਿਆਰੇ ਸਦਾ ਜਾਗੈ, ਰਾਮ ਪਿਆਰੇ ਸਦਾ ਜਾਗੈ। ਨਾਮ ਸਿਮਰੈ ਅਨਦਿਨੋ, ਨਾਮ ਸਿਮਰੈ ਅਨਦਿਨੋ। ਚਰਨ ਕਮਲ ਧਿਆਨ ਹਿਰਦੈ, ਚਰਨ ਕਮਲ ਧਿਆਨ ਹਿਰਦੈ। ਚਰਨ ਕਮਲ ਧਿਆਨ ਹਿਰਦੈ, ਚਰਨ ਕਮਲ ਧਿਆਨ ਹਿਰਦੈ। ਜਿਉਂਦਾ ਜਾਗਦਾ ਕੌਣ ਹੈ ਜੀ? ਦਸਾਂ ਪਾਤਸ਼ਾਹੀਆਂ ਦੀ ਜਾਗਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਚਰਨ ਕਮਲ ਧਿਆਨ, ਚਰਨ ਕੀ ਹੈ? ਪਰਮਾਤਮਾ ਦੇ ਚਰਨ ਕੀ ਹੈ? ਗੁਰੂ ਦੇ ਚਰਨ ਕੀ ਹਨ? ਹਿਰਦੈ ਚਰਨ ਸ਼ਬਦ ਸਤਿਗੁਰ ਕੋ। ਤੇ ਧਿਆਨ ਕਿੱਥੇ ਲੱਗ ਗਿਆ? ਸ਼ਬਦ ਵਿੱਚ। ਧਿਆਨ ਕਿੱਥੇ ਲੱਗ ਗਿਆ? ਅਕਾਲ ਪੁਰਖ ਵਾਹਿਗੁਰੂ ਵਿੱਚ। ਸ਼ਬਦ ਨੇ ਅਕਲ ਕਿਹਦੀ ਦਿੱਤੀ ਹੈ? ਬ੍ਰਹਮ ਗਿਆਨ ਦੀ। ਬ੍ਰਹਮ ਗਿਆਨ ਵਿੱਚ ਲੀਨ ਹੋ ਗਿਆ ਤੇ ਕੀ ਹੋਇਆ? ਬ੍ਰਹਮ ਗਿਆਨੀ ਸਦਾ ਸਦ ਜਾਗਤ। ਤੇ ਹਿਰਦੇ ਵਿੱਚ ਚਰਨ ਕਮਲ ਧਿਆਨ ਹਿਰਦੈ, ਚਰਨ ਕਮਲ ਧਿਆਨ ਹਿਰਦੈ। ਪ੍ਰਭ ਵਿਸਰ ਨਾਹੀ ਇਕ ਖਿਨੋ, ਪ੍ਰਭ ਵਿਸਰ ਨਾਹੀ ਇਕ ਖਿਨੋ। ਅੱਖ ਦਾ ਝਮੱਕਾ ਨਹੀਂ ਵਿਸਰਦਾ, ਇਸ ਕਰਕੇ ਬ੍ਰਹਮ ਗਿਆਨੀ ਸਦਾ ਸਦ ਜਾਗਤ। ਓ ਰਾਮ ਪਿਆਰੇ ਸਦਾ ਜਾਗੈ, ਰਾਮ ਪਿਆਰੇ ਸਦਾ ਜਾਗੈ।
ਸੁਣ ਲਿਓ, ਸੁਣ ਲਿਓ, ਝੱਲਾ ਵੀ ਕਹਿਣਗੇ ਲੋਕ, ਪਾਗਲ ਵੀ ਕਹਿਣਗੇ, ਦਿਮਾਗ ਵਿੱਚ ਫਰਕ ਐ ਏਦਾਂ ਵੀ ਕਹਿਣਗੇ, ਬੜਾ ਕੁਝ ਕਹਿਣਗੇ, ਪਰਿਵਾਰ ਦੇ ਵੀ ਕਹਿ ਸਕਦੇ ਨੇ, ਲੋਕਾਂ ਨੇ ਤੇ ਕਹਿਣਾ ਹੀ ਕਹਿਣਾ ਹੈ। ਪਰਵਾਹ ਨਾ ਕਰਿਓ। ਰਾਮ ਸਿਮਰੈ ਦਿਨ ਦਿਨੋ, ਰਾਮ ਪਿਆਰੇ ਸਦਾ ਜਾਗੈ, ਰਾਮ ਪਿਆਰੇ ਸਦਾ ਜਾਗੈ। ਨਾਮ ਸਿਮਰੈ ਅਨਦਿਨੋ, ਨਾਮ ਸਿਮਰੈ ਅਨਦਿਨੋ। ਚਰਨ ਕਮਲ ਧਿਆਨ ਹਿਰਦੈ, ਚਰਨ ਕਮਲ ਧਿਆਨ ਹਿਰਦੈ। ਪ੍ਰਭ ਵਿਸਰ ਨਾਹੀ ਇਕ ਖਿਨੋ, ਪ੍ਰਭ ਵਿਸਰ ਨਾਹੀ ਇਕ ਖਿਨੋ। ਇਸੇ ਕਰਕੇ ਜੀ ਬ੍ਰਹਮ ਗਿਆਨੀ ਸਦਾ ਸਦ ਜਾਗਤ। ਇਸੇ ਕਰਕੇ ਭਾਈ ਬ੍ਰਹਮ ਗਿਆਨੀ ਹੋਸ਼ ਵਿੱਚ ਹੈ, ਬੇਹੋਸ਼ ਨਹੀਂ ਹੈ। ਬ੍ਰਹਮ ਗਿਆਨੀ ਸਦਾ ਸਦ ਜਾਗਤ, ਬ੍ਰਹਮ ਗਿਆਨੀ ਅਹੰ ਬੁੱਧ ਤਿਆਗਤ। ਜਿਹੜੀ ਉਹਦੀ ਬੁੱਧੀ ਹੈ, ਬ੍ਰਹਮ ਗਿਆਨੀ ਦੀ ਬੁੱਧੀ, ਆਪਣੀ ਬੁੱਧੀ ਵਿੱਚ ਹੰਕਾਰ ਨੂੰ ਤਿਆਗ ਦਿੰਦਾ ਹੈ ਜੀ। ਐਸੀ ਕਿਰਪਾ ਗੁਰੂ ਕਰਦਾ ਹੈ। ਲੋਕ ਤੇ ਠੀਕ ਹੈ, ਚੰਗਾ ਪ੍ਰਭਾਵ ਚੁਣ ਲੈਂਦੇ ਨੇ, ਦਾਰੂ ਭੀ ਇਸ ਮਾਹੇ, ਹਉਮੈ ਦੀਰਘ ਰੋਗ ਹੈ, ਵਿੱਚੋਂ ਠੀਕ ਹੈ, ਮੈਡੀਸਨ ਕੱਢ ਲੈਂਦੇ ਨੇ। ਪਰ ਸਤਿਗੁਰੂ ਜੀ ਕਹਿੰਦੇ ਬ੍ਰਹਮ ਗਿਆਨੀ ਤੇ ਭਾਈ ਬਾਹਰ ਕੱਢ ਕੇ ਮਾਰਦਾ ਇਹਨੂੰ, ਕੋਈ ਕੱਢ ਨਹੀਂ ਸਕਦਾ। ਪਰ ਸਤਿਗੁਰੂ ਜੀ ਕਹਿੰਦੇ ਐਸੀ ਕਿਰਪਾ ਗੁਰੂ ਕਰਦਾ ਹੈ, ਬ੍ਰਹਮ ਗਿਆਨੀ ਅਹੰ ਬੁੱਧ ਤਿਆਗਤ, ਤਿਆਗ ਦਿੰਦਾ ਹੈ, ਖਤਮ ਕਰ ਦਿੰਦਾ ਹੈ। ਕਿਉਂਕਿ ਬ੍ਰਹਮ ਗਿਆਨੀ ਕੈ ਮਨ ਪਰਮਾਨੰਦ, ਪ੍ਰਭੂ ਸਦਾ ਉਸ ਦੇ ਮਨ ਵਿੱਚ ਵਸਦਾ ਹੈ, ਪ੍ਰਭੂ ਨੂੰ ਯਾਦ ਰੱਖਦਾ ਹੈ। ਪਰਮਾਨੰਦ ਬਹੁਤ ਉੱਚੀ ਅਵਸਥਾ ਦਾ ਮਾਲਕ ਹੈ, ਪੂਰਨ ਪਰਮਾਨੰਦ। ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ, ਮਰਨੇ ਹੀ ਤੇ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਸਰੀਰ ਡੈਸਟਰੋਏ ਹੋਏਗਾ ਵੀ ਮਰੀਏ। ਸਤਿਗੁਰੂ ਜੀ ਇਦਾਂ ਕੀਤਾ, ਫਿਰ ਤੇ ਠੀਕ ਹੈ, ਮਿਲ ਜੇਗਾ ਜਦੋਂ ਪੂਰਨ ਪਰਮਾਨੰਦ ਮਿਲਣਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੱਸੋ, ਸ਼ਬਦ ਮਰੋ ਫਿਰ ਜੀਵੋ ਸਦ ਹੀ, ਸ਼ਬਦ ਮਰੋ ਫਿਰ ਜੀਵੋ ਸਦ ਹੀ।
ਤਾਂ ਫਿਰ ਮਰਨ ਨਾ ਹੋਈ, ਤਾਂ ਫਿਰ ਮਰਨ ਨਾ ਹੋਈ। ਅੰਮ੍ਰਿਤ ਨਾਮ ਸਦਾ ਮਨ ਮੀਠਾ, ਅੰਮ੍ਰਿਤ ਨਾਮ ਸਦਾ ਮਨ ਮੀਠਾ। ਸ਼ਬਦੇ ਪਾਵੈ ਕੋਈ, ਸ਼ਬਦੇ ਪਾਵੈ ਕੋਈ। ਇੱਥੇ ਸਾਰੇ ਨਹੀਂ ਕਿਹਾ, ਕੋਈ, ਕੋਈ ਵਿਰਲਾ। ਉਹ ਕੌਣ ਹੈ? ਬ੍ਰਹਮ ਗਿਆਨੀ। ਜਿਹੜਾ ਸ਼ਬਦ ਵਾਲੀ ਮੌਤੇ ਮਰ ਗਿਆ, ਸੱਚ ਜਾਣਿਓ, ਇੱਕ ਵਾਰ ਜਿਉਂਦੇ ਜੀ ਮੌਤ ਹੁੰਦੀ ਹੈ ਜੀ। ਸ਼ਬਦ ਵਾਲੀ ਮੌਤੇ ਮਰ ਗਿਆ। ਕਬੀਰ, ਜਿਸ ਮਰਨੇ ਤੇ ਜਗ ਡਰੈ, ਮੇਰੇ ਮਨ ਆਨੰਦ, ਬ੍ਰਹਮ ਗਿਆਨੀ ਕੈ ਮਨ ਪਰਮਾਨੰਦ। ਭਾਵ ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਜਿਹੜੇ ਬੰਦੇ ਦੇ ਅੰਦਰ ਸਾਰੀ ਚੀਜ਼ ਪਹਿਲਾਂ ਹੀ ਆਲਰੇਡੀ ਪਈ ਹੈ, ਸਕੂਨ ਪਿਆ ਹੈ, ਉਹਨੂੰ ਹੋਰ ਕਿਹੜੇ ਪਾਸੇ ਕੋਈ ਲਾ ਸਕਦਾ ਹੈ ਜੀ? ਉਹਨੂੰ ਕਿਹੜੇ ਪਾਸੇ ਲਾਇਆ ਜਾ ਸਕਦਾ ਹੈ? ਕਿਉਂਕਿ ਬ੍ਰਹਮ ਗਿਆਨੀ ਕੈ ਘਰ ਸਦਾ ਆਨੰਦ। ਉਹ ਮੂਲ ਨੂੰ ਪਛਾਣ ਲੈਂਦਾ ਹੈ। ਮੂਲ, ਮਨ ਹਰ ਜੀ ਤੇਰੇ ਨਾਲ ਹੈ, ਗੁਰਮਤਿ ਰੰਗ ਮਾਣ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਬ੍ਰਹਮ ਗਿਆਨੀ ਕੈ ਘਰ ਸਦਾ ਆਨੰਦ। ਬ੍ਰਹਮ ਗਿਆਨੀ ਸੁਖ ਸਹਿਜ ਨਿਵਾਸ, ਅਡੋਲਤਾ ਵਾਲੀ ਅਵਸਥਾ ਵਿੱਚ ਨਿਵਾਸ ਰੱਖਦਾ ਹੈ ਜੀ। ਹੁਣ ਧਿਆਨ ਨਾਲ ਸੁਣੋ, ਇੱਕ ਤੇ ਸੁੱਖ ਹੈ, ਠੀਕ ਆ, ਉਹ ਸੁੱਖ ਨਾਲ ਸਾਰੀ ਜ਼ਿੰਦਗੀ ਬਤੀਤ ਕਰਦਾ ਹੈ। ਸਹਿਜ ਅਵਸਥਾ ਕਹਿ ਲਓ, ਡਾਮਾਡੋਲ ਨਹੀਂ ਹੁੰਦਾ। ਦੁਨੀਆ ਕੋਲ ਕੀ ਹੈ? ਸੁੱਖ ਬਹੁਤ ਹੈ, ਮੈਂ ਨਹੀਂ ਕਹਿੰਦਾ ਸੁੱਖ ਨਹੀਂ ਹੈ, ਸੁੱਖ ਬਹੁਤ ਜ਼ਿਆਦਾ ਹੈ। ਬਾਹਰੀ ਮਟੀਰੀਅਲ ਦਾ ਸੁੱਖ ਬਹੁਤ ਜ਼ਿਆਦਾ ਹੈ, ਮੈਨੂੰ ਮੁਆਫ ਕਰ ਦੇਣਾ, ਸਹਿਜ ਬਹੁਤ ਘੱਟ ਹੈ, ਸਹਿਜ ਬਹੁਤ ਘੱਟ ਹੈ। ਤੇ ਵਾਹਿਗੁਰੂ ਜੀ ਕਹਿੰਦੇ, ਬ੍ਰਹਮ ਗਿਆਨੀ ਸੁਖ ਸਹਿਜ ਨਿਵਾਸ। ਉੱਥੇ ਤੇ ਸਹਿਜ ਵੀ ਹੈ, ਸੁਖ ਵੀ ਹੈ। ਨਾਨਕ ਬ੍ਰਹਮ ਗਿਆਨੀ ਕਾ ਨਹੀਂ ਵਿਨਾਸ਼। ਨਾਨਕ ਤੇ ਥੋੜ੍ਹੀ ਯਮਕ ਦੇ ਕੇ ਮਹਿਲਾ ਪੰਜਵਾਂ। ਨਾਨਕ ਬ੍ਰਹਮ ਗਿਆਨੀ ਕਾ ਨਹੀਂ ਵਿਨਾਸ਼। ਹੁਣ ਉਹਦੀ ਅਵਸਥਾ ਨੂੰ ਕੋਈ ਨਾਸ਼ ਨਹੀਂ ਕਰ ਸਕਦਾ ਜੀ। ਇਹ ਸੱਚ ਹੈ, ਸਰੀਰਕ ਮੌਤ ਆਣੀ ਹੈ, ਸਭ ਦੀ ਆਉਣੀ ਹੈ, ਆਉਂਦੀ ਹੈ, ਪਰ ਜਿਹੜੀ ਉਹਦੀ ਅੰਦਰ ਦੀ ਅਵਸਥਾ, ਉਹਨੂੰ ਕੋਈ ਨਾਸ਼ ਕਰ ਹੀ ਨਹੀਂ ਸਕਦਾ। ਪੁੱਤਰ ਖੋਹ ਲਏ, ਮਾਂ ਪਿਓ ਖੋਹ ਲਏ, ਪਰਿਵਾਰ ਖੋਹ ਲਿਆ, ਅਨੰਦਪੁਰ ਸਾਹਿਬ ਖੋਹ ਲਿਆ, ਬਜਿੱਦਿਆ ਤੋਂ ਕੁਝ ਨਹੀਂ ਖੋਹ ਸਕਿਆ ਜੇ, ਕੁਝ ਨਹੀਂ ਖੋਹ ਸਕਿਆ।
ਹਮੇਸ਼ਾ ਆਨੰਦ ਚਿੱਤ, ਹੋ ਹੀ ਨਹੀਂ ਸਕਦਾ ਜੀ ਕੋਈ। ਕਿਉਂ? ਕਿਉਂਕਿ ਨਾਨਕ ਬ੍ਰਹਮ ਗਿਆਨੀ ਕਾ ਨਹੀਂ ਵਿਨਾਸ਼, ਉਹਦੀ ਅਵਸਥਾ ਨੂੰ ਕੋਈ ਨਾਸ਼ ਕਰ ਹੀ ਨਹੀਂ ਸਕਦਾ।